ਹਾਂਜੀ, ਅਸੀਂ ਨਾ ਇੱਥੋਂ ਬਰਨਾਲੇ ਤੋਂ ਚੱਲ ਪਏ ਤੇ ਸਿੱਧੇ ਆਪਣੇ ਮੂਸੇ ਜੱਟ ਦੀ ਹਵੇਲੀ ਪਹੁੰਚੇ ਆਂ। ਤੇ ਇੱਥੇ ਦੇਖਿਆ ਬਹੁਤ ਸਾਰਾ ਇਕੱਠ, ਜਿਹੜਾ ਬਾਈ ਨੂੰ ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਉਹ ਇੰਨਾ ਇਕੱਠ, ਇੰਨਾ ਇਕੱਠ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬਾਈ ਨੂੰ ਆਵਾਜ਼ਾਂ ਮਾਰ ਰਿਹਾ ਸੀ ਵੀ ਬਾਈ ਆ ਜਾ, ਬਾਈ ਤੂੰ ਆ ਜਾ, ਠੀਕ ਹੈ। ਉਹਦੀ ਕੱਲੀ ਕੱਲੀਆਂ ਚੀਜ਼ਾਂ ਅਸੀਂ ਤੁਹਾਨੂੰ ਦਿਖਾਵਾਂਗੇ, ਕੱਲੀ ਕੱਲੀਆਂ ਚੀਜ਼ਾਂ, ਜਿਹੜੇ ਉਹਦੇ ਟਰੈਕਟਰ ਸੀ, ਜਿਹੜੇ ਉਹਦੇ ਬਘੀਰੇ ਸੀ। ਆਹ ਦੇਖੋ, ਮਾਤਾ ਪਿਤਾ ਦੀ ਤੇ ਬਾਈ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਆ ਹਵੇਲੀ ਦੇ ਬਾਹਰ ਵੱਡੀ ਸਾਰੀ, ਠੀਕ ਹੈ ਜੀ। ਅਸੀਂ ਪਹਿਲਾਂ ਇੱਥੇ ਗੱਡੀ ਲਾਈ, ਗੱਡੀ ਲਾ ਕੇ ਆਹ ਦੇਖੋ, ਇੱਥੇ ਬਹੁਤ ਸਾਰਾ ਇਕੱਠ ਸੀ। ਬਾਈ ਨੂੰ ਇੰਨਾ ਪਿਆਰ ਸਤਿਕਾਰ ਦੇਣ ਵਾਲੇ। ਇਹ ਮੇਰਾ ਪਰਿਵਾਰ ਸੀ, ਤਿੰਨ ਬੱਚੇ, ਦੋ ਬੇਟੀਆਂ, ਇੱਕ ਬੇਟਾ ਤੇ ਇੱਕ ਮੈਡਮ, ਇਹ ਮੇਰੇ ਨਾਲ ਸੀ। ਮੇਰਾ ਛੋਟਾ ਪਰਿਵਾਰ, ਸੁਖੀ ਪਰਿਵਾਰ। ਅਸੀਂ ਗੱਡੀ ਖੜ੍ਹਾਈ ਸਾਈਡ ਤੇ, ਫਿਰ ਅਸੀਂ ਬਾਈ ਦੀ ਹਵੇਲੀ ਕੰਨੀ ਵਧਣ ਲੱਗ ਗਏ ਤੇ ਬਹੁਤ ਜ਼ਿਆਦਾ ਇਕੱਠ ਸੀ। ਤੇ ਟਾਈਮ ਬੰਨ੍ਹਿਆ ਹੋਇਆ ਵੀ ਸਵੇਰੇ ਤੋਂ ਲੈ ਕੇ 9 ਤੋਂ 12, ਫਿਰ 4 ਤੋਂ 6 ਤੱਕ। ਬਾਪੂ ਹੋਰਾਂ ਨੇ ਬਾਹਰ ਬੋਰਡ ਲਾਇਆ ਹੋਇਆ, ਅਸੀਂ ਉਹ ਬੋਰਡ ਵੀ ਪੜ੍ਹਿਆ। ਤੇ ਇੱਥੇ ਚਾਰੇ ਪਾਸੇ ਗੱਡੀਆਂ ਗੱਡੀਆਂ, ਦੂਜੇ ਪਾਸੇ ਬਾਈ ਦੀ ਇੱਕ ਜੀਪ ਤੇ ਲੱਗੀ ਹੋਈ ਫੋਟੋ, ਇੱਕ ਲੱਗੀ ਹੋਈ ਸੀਗੀ ਗਾਉਣ ਵਾਲੀ ਸਟੇਜ ਤੇ, ਬਾਈ ਨੇ ਸਟੇਜ ਕੀਤਾ, ਉਹ ਫੋਟੋ ਲੱਗੀ ਹੋਈ। ਇੱਥੋਂ ਅਸੀਂ ਤੁਰ ਪਏ ਅੰਦਰਲੇ ਪਾਸੇ। ਜਦੋਂ ਅਸੀਂ ਅੰਦਰਲੇ ਪਾਸੇ ਜਾਣ ਲੱਗੇ, ਉੱਥੇ ਨਾ ਬਸ ਇੱਕ ਅਹਿਸਾਸ ਹੁੰਦਾ ਸੀ। ਤੇ ਇੱਥੋਂ ਅਸੀਂ ਬਾਈ ਦੀ ਸਮਾਧੀ ਕੰਨੀ ਤੁਰ ਪਏ, ਠੀਕ ਹੈ ਜੀ। ਅੰਦਰ ਅਸੀਂ ਬਹੁਤ ਸਾਰਾ ਦੇਖਿਆ, ਦੇਖੋ ਸਿਸਟਮ ਇਹ। ਇੱਥੋਂ ਅਸੀਂ ਇਹ ਰਾਹ ਵੀ ਦਿਖਾਇਆ ਵੀ ਬਾਈ ਦੀ ਹਵੇਲੀ ਤੇ ਕਿੰਨੀ ਕੁ ਦੂਰ ਰਹਿ ਗਈ, ਠੀਕ ਹੈ ਜੀ। ਉੱਥੋਂ ਬਾਈ ਦੀ ਹਵੇਲੀ ਤੋਂ ਅਸੀਂ ਨਿਕਲੇ ਆਂ, ਨਿਕਲਣ ਸਾਰ ਬਾਈ ਦੀ ਸਮਾਧੀ ਕੰਨੀ ਤੁਰ ਪਏ, ਠੀਕ ਹੈ ਜੀ। ਇਹ ਮੋੜ ਉਹ ਹੈ ਜੀ ਜਿੱਥੇ ਬਾਈ ਰੇਹੜੀ ਤੇ ਗੋਲ ਗੱਪੇ ਖਾਂਦਾ ਹੁੰਦਾ ਸੀ, ਠੀਕ ਹੈ ਜੀ। ਇਹ ਉਹ ਮੋੜ ਹੈ, ਇੱਥੇ ਬਹੁਤ ਸਾਰੇ, ਮੰਨ ਲਓ ਵੀ ਇਹ ਤਲਵੰਡੀ ਸਾਬੋ ਦਾ ਮੰਨ ਲਓ ਵੀ ਰੋਡ ਹੈ ਇਹ, ਠੀਕ ਹੈ ਜੀ। ਇੱਥੇ ਬਾਈ ਨਾ ਇੱਕ ਰੇਹੜੀ ਲੱਗੀ ਆ ਆਪਣੇ ਖੱਬੇ ਹੱਥ ਤੇ, ਇੱਥੇ ਬਾਈ ਗੋਲ ਗੱਪੇ ਖਾਂਦਾ ਹੁੰਦਾ ਸੀ ਆਹ ਰੇਹੜੀ ਤੇ, ਠੀਕ ਹੈ ਜੀ। ਤੇ ਇੱਥੋਂ ਅਸੀਂ ਕ੍ਰੋਸ ਕਰਨ ਸਾਰ ਜਿਹੜਾ ਆਪਾਂ ਕਹਿੰਦੇ ਸੀ ਨਾ ਟਾਹਲੀ ਵਾਲਾ ਖੇਤ, ਜਿੱਥੇ ਬਾਈ ਨੇ ਗਾਣਾ ਲਿਖਿਆ ਸੀਗਾ, ਜੱਟ ਦਾ ਸੀਵਾ ਮੱਚੂਗਾ ਟਾਹਲੀ ਵਾਲੇ ਖੇਤ, ਉਹ ਅਸੀਂ ਟਾਹਲੀ ਵਾਲੇ ਖੇਤ ਪਹੁੰਚੇ। ਉੱਥੇ ਵੀ ਬਹੁਤ ਸਾਰਾ ਇਕੱਠ ਆ। ਤੇ ਉੱਥੇ ਜਿਹੜੇ ਗਰੀਬ ਪਰਿਵਾਰ ਨੂੰ ਰੁਜ਼ਗਾਰ ਦੇ ਗਿਆ ਬਾਈ ਜਾਂਦਾ ਜਾਂਦਾ, ਤੇ ਉਹਨਾਂ ਨੇ ਦੁਕਾਨਾਂ ਲਾਈਆਂ ਤੇ ਉੱਥੇ ਬਹੁਤ ਸੋਹਣੇ ਫੁੱਲ ਲੱਗੇ ਹੋਏ ਰੰਗ ਬਰੰਗੇ, ਪੀਲੇ, ਚਿੱਟੇ, ਗੁਲਾਬੀ, ਲਾਲ, ਹਰੇ, ਸਾਰੇ ਤਰ੍ਹਾਂ ਦੇ ਫੁੱਲ ਤੇ ਬਹੁਤ ਸੋਹਣਾ ਪਾਰਕ ਲੱਗਿਆ। ਤੇ ਬਾਈ ਦੇ ਨਾ ਜਿਹੜੀ ਸਮਾਧੀ ਆ, ਉੱਥੇ ਬੜਾ ਕੰਮ ਚੱਲ ਰਿਹਾ ਸੀ, ਬੜੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਬਹੁਤ ਬਹੁਤ ਧੰਨ।